Welcome guys. Welcome to my YouTube channel.
ਮੈਂ ਸਾਚੀ ਬਾਈ ਦਾ news ਰਿਪੋਰਟਰ ਅਮਰਜੀਤ ਸਿੰਘ ਅੱਜ ਇੱਥੇ ਅੱਬਲਖੈਰ ਵਿਖੇ ਪਹੁੰਚਿਆ, ਜਿੱਥੇ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਭੰਡਾਰਾ ਜਿਹੜਾ ਧੂਮ ਧਾਮ ਨਾਲ ਮਨਾਇਆ ਜਾ ਰਿਹਾ। ਸੋ ਸ੍ਰੀ ਰਾਮਚੰਦ ਜੀ ਇੱਥੇ ਜਿਹੜੇ ਆ ਉਹ ਪਹਿਲਾਂ ਵੀ ਕਾਫੀ ਸਰਗਰਮ ਰਹੇ ਨੇ ਇਹਨਾਂ ਐਕਟੀਵਿਟੀਆਂ ਵਿੱਚ। ਸੋ ਸਾਹਮਣੇ ਦਰਬਾਰ ਵਿੱਚ ਖੜੇ ਨੇ, ਸੋ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ।
ਜਾਂਦੇ ਨਾਲ ਤਾੜੀ ਮਾਰਨੀ ਸੀ, ਠੀਕ ਹੈ? ਤਾਂ ਸਾਰਿਆਂ ਨੇ ਇਹ ਭਜਨ ਸਿੱਖਣਾ, ਉਹ ਨਾਲ ਬੋਲਣਾ, ਬਿਲਕੁਲ ਸਿੰਪਲ ਹੈਗਾ। ਸਾਰੇ ਬੋਲਣਾ, ਠੀਕ ਹੈ? ਤੇ ਭਜਨ ਆਪਣੇ ਤੋਂ ਸੁਣਨਾ ਤੁਹਾਨੂੰ ਸਾਰਿਆਂ ਨੂੰ। ਤੇ ਮਿੱਠੀ ਮਿੱਠੀ ਤਾੜੀ ਮਾਰਨੀ ਸਾਰਿਆਂ ਨੇ। ਗੁਰੂ ਨਾਭਾ ਦਾਸ ਜੀ ਆਏ, ਗੁਰੂ ਨਾਭਾ ਦਾਸ ਜੀ ਆਏ, ਗੁਰੂ ਨਾਭਾ ਦਾਸ ਜੀ ਆਏ, ਸ਼੍ਰੀ ਗੁਰੂ ਨਾਭਾ ਦਾਸ ਜੀ ਆਏ। ਬਾਪ ਗੁਰਾਂ ਦੇ ਰਾਮਦਾਸ ਜੀ, ਬਾਪ ਗੁਰਾਂ ਦੇ ਰਾਮਦਾਸ ਜੀ, ਮਾਤਾ ਜਾਨ ਕੋ ਜਾਏ, ਗੁਰੂ ਨਾਭਾ ਦਾਸ ਜੀ ਆਏ, ਨਾਭਾ ਦਾਸ ਜੀ ਆਏ, ਗੁਰੂ ਨਾਭਾ ਦਾਸ ਜੀ ਆਏ। ਬੋਲੇ ਬੋਲੇ ਬੋਲੇ। ਜਨਮ ਗੁਰਾਂ ਦਾ ਪੱਧਰਾ ਚੱਲਦਾ, ਜਨਮ ਗੁਰਾਂ ਦਾ ਪੱਧਰਾ ਚੱਲਦਾ, ਜਨਮ ਗੁਰਾਂ ਦਾ ਪੱਧਰਾ ਚੱਲਦਾ, ਜਨਮ ਗੁਰਾਂ ਦਾ ਪੱਧਰਾ ਚੱਲਦਾ। ਬਾਬਾ ਵਿੱਚ ਡੇਰੇ ਲਾਏ, ਗੁਰੂ ਨਾਭਾ ਦਾਸ ਜੀ ਆਏ, ਨਾਭਾ ਦਾਸ ਜੀ ਆਏ, ਗੁਰੂ ਨਾਭਾ ਦਾਸ ਜੀ ਆਏ। ਧੰਨ ਗੁਰਾਂ ਦੇ ਹੱਥ ਦੀ ਪੱਕੀ, ਧੰਨ ਗੁਰਾਂ ਦੇ ਹੱਥ ਦੀ ਪੱਕੀ, ਧੰਨ ਗੁਰਾਂ ਦੇ ਹੱਥ ਦੀ ਪੱਕੀ, ਧੰਨ ਗੁਰਾਂ ਦੇ ਹੱਥ ਦੀ ਪੱਕੀ। ਜੋ ਮੇਰੇ ਪਾਰ ਲਗਾਏ, ਗੁਰੂ ਨਾਭਾ ਦਾਸ ਜੀ ਆਏ, ਨਾਭਾ ਦਾਸ ਜੀ ਆਏ, ਗੁਰੂ ਨਾਭਾ ਦਾਸ ਜੀ ਆਏ। ਉਹ ਕਰਮਾਂ ਵਾਲੇ ਹੋਣੇ ਮਣਕੇ, ਕਰਮਾਂ ਵਾਲੇ ਹੋਣੇ ਮਣਕੇ, ਉਹ ਕਰਮਾਂ ਵਾਲੇ ਸੋਹਣੇ ਬਣ ਕੇ ਕਰਮਾਂ ਵਾਲੇ ਸੋਹਣੇ ਬਣ ਕੇ, ਜੋ ਗਲ ਵਿੱਚ ਲਟਕਾਏ ਸ਼੍ਰੀ ਗੁਰੂ ਨਾਭਾ ਦਾਸ ਜੀ ਆਏ, ਨਾਭਾ ਦਾਸ ਜੀ ਆਏ, ਸ਼੍ਰੀ ਗੁਰੂ ਨਾਭਾ ਦਾਸ ਜੀ ਆਏ। ਢੋਲ ਚਿਮਟਾ ਛੈਣੇ ਵੱਜਦੇ, ਢੋਲ ਚਿਮਟਾ ਛੈਣੇ ਵੱਜਦੇ, ਢੋਲ ਚਿਮਟਾ ਛੈਣੇ ਵੱਜਦੇ, ਢੋਲ ਚਿਮਟਾ ਛੈਣੇ ਵੱਜਦੇ, ਨਾਲੇ ਢੋਲ ਵਜਾਏ ਗੁਰੂ ਨਾਭਾ ਦਾਸ ਜੀ ਆਏ, ਨਾਭਾ ਦਾਸ ਜੀ ਆਏ, ਸ਼੍ਰੀ ਗੁਰੂ ਨਾਭਾ ਦਾਸ ਜੀ ਆਏ। ਗੁਰੂ ਨਾਭਾ ਦਾਸ ਜੀ ਆਏ, ਸ਼੍ਰੀ ਗੁਰੂ ਨਾਭਾ ਦਾਸ ਜੀ ਆਏ, ਨਾਭਾ ਦਾਸ ਜੀ ਆਏ, ਸ਼੍ਰੀ ਗੁਰੂ ਨਾਭਾ ਦਾਸ ਜੀ ਆਏ। ਗੁਰੂ ਸਤਿ ਸ਼੍ਰੀ ਗੁਰੂ ਨਾਭਾ।
ਸੋ ਬਾਬਾ ਵੀਰਾ ਜੀ, ਬ- ਗਾਇਕ ਵਿਜੇ ਭੁੱਲਾ ਜੀ ਅਤੇ ਹੋਰ ਆਰਟਿਸਟ ਇੱਥੇ ਪਹੁੰਚੇ ਆ। ਸੋ ਇਹਨਾਂ ਦੇ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਆ। ਇਹਨਾਂ ਤੋਂ ਬਾਅਦ ਇਹਨਾਂ ਦੇ ਭਜਨ ਜਿਹੜੇ ਉਹ ਚੱਲਣਗੇ।